ਮੇਰੇ ਆਰਡਰ ਹੋਏ ਨੇ ਇਸ SIT ਦੇ ਚੀਫ ਦੇ, ਛੱਬੀ ਤਰੀਕ ਨੂੰ ਆਰਡਰ ਹੋਏ ਨੇਗੇ ਔਰ ਸਤਾਈ ਨੂੰ ਮੈਨੂੰ ਆਰਡਰ ਰਿਸੀਵ ਹੋਏ ਨੇ ਔਰ ਅਠਾਈ ਨੂੰ ਇਹ ਕੇਸ ਮਾਨਯੋਗ ਹਾਈ ਕੋਰਟ ਵਿੱਚ ਲੱਗਿਆ ਹੋਇਆ ਸੀਗਾ ਤੇ ਉਹਦੇ ਤਹਿਤ ਅਠਾਈ ਤਰੀਕ ਨੂੰ ਅ, ਜਿਹੜੇ SIT ਦੇ ਮੈਂਬਰ ਉੱਥੇ ਹਾਈ ਕੋਰਟ ਦੇ ਵਿੱਚ ਹਾਸਲ ਅ, ਹਾਜ਼ਰ ਸੀਗੇ, ਉਹਨਾਂ ਨੂੰ ਮੈਂ ਆਪਣੇ ਆਫਿਸ ਰਿਕੁਐਸਟ ਕਰਕੇ ਬੁਲਾ ਲਿਆ ਸੀ ਔਰ ਉਹਨਾਂ ਤੋਂ ਇਸ ਕੇਸ ਦੇ ਬਾਰੇ ਪੂਰੀ ਜਾਣਕਾਰੀ ਹਾਸਲ ਕੀਤੀ ਔਰ ਉਹ ਜਾਣਕਾਰੀ ਜਿਹੜੀ ਸੀਗੀ ਉਹ ਕਾਗਜ਼ੀ ਪੱਤਰੀ ਜਾਣਕਾਰੀ ਸੀ। ਅੱਜ ਜਿਹੜਾ ਇੱਥੇ ਪਟਿਆਲੇ ਆਉਣ ਦਾ ਮੰਤਵ ਸੀਗਾ, ਉਹ ਸੀਗਾ ਕਿ ਮੈਂ ਮੌਕੇ ਨੂੰ ਦੇਖ ਕੇ ਔਰ ਮੌਕੇ ਤੇ ਜੋ ਜੋ ਵੀ ਡਾਕੂਮੈਂਟਰੀ ਐਵੀਡੈਂਸ ਹੈਗਾ, ਮਤਲਬ ਜਿਹੜਾ ਵੀ ਐਵੀਡੈਂਸ ਫੋਰੈਂਸਿਕਲੀ ਐਗਜ਼ਾਮਿਨ ਕਰਨ ਦੀ ਲੋੜ ਆ, ਉਹ ਅੱਜ ਅਸੀਂ ਬੈਠ ਕੇ ਵਿਚਾਰਿਆ ਹੈਗਾ ਔਰ ਉਸ ਨੂੰ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਇਕੱਠਾ ਕਰਾਂਗੇ। ਅ, ਉਸ ਨੂੰ ਅ, ਇਕੱਠਾ ਕਰਕੇ ਔਰ ਉਹਨੂੰ ਕਿਸ ਤਰ੍ਹਾਂ ਕਿਸ ਤਰ੍ਹਾਂ ਐਵੀਡੈਂਸ ਨੂੰ ਕਿੱਥੇ ਕਿੱਥੇ ਕੀ ਥਿਉਰੀਜ਼ ਬਣਦੀਆਂ ਨੇ ਇਹਦੇ ਬਾਰੇ, ਉਹ ਸਾਰੀਆਂ ਵਰਕਆਊਟ ਕਰਾਂਗੇ ਤੇ ਪਰਸੋਂ ਨੂੰ ਦੋ ਤਰੀਕ ਨੂੰ ਫਿਰ ਅਸੀਂ ਇੱਥੇ ਸਾਰੇ ਆਵਾਂਗੇ। ਔਰ ਪਰਸੋਂ ਨੂੰ ਮੈਂ ਆਮ ਲੋਕਾਂ ਨੂੰ, ਪਟਿਆਲਾ ਦੇ ਨਿਵਾਸੀਆਂ ਨੂੰ ਵੀ, ਜਿਹਦੇ ਕੋਲੇ ਇਸ ਇਨਸੀਡੈਂਟ ਬਾਰੇ ਕੋਈ ਵੀ ਐਵੀਡੈਂਸ ਹੋਵੇ, ਕਿਸੇ ਕੋਲੇ ਕੋਈ ਰਿਕਾਰਡਿੰਗ ਹੋ ਸਕਦੀ ਹੈ, ਕਿਸੇ ਨੂੰ ਕੋਈ ਜਾਣਕਾਰੀ ਹੋ ਸਕਦੀ ਆ, ਉਹਦੇ ਬਾਰੇ ਅਪੀਲ ਕਰਾਂਗਾ ਕਿ ਉਹ ਆ ਕੇ ਸਾਨੂੰ ਇਹਦੇ ਬਾਰੇ ਦੱਸਣ। ਔਰ ਇਹਦੇ ਲਈ ਅਸੀਂ ਇੱਕ ਨੰਬਰ ਵੀ ਅੱਜ ਤੁਹਾਡੇ ਮਾਧਿਅਮ ਦੇ ਰਹੀ ਰਾਹੀਂ ਲੋਕਾਂ ਨੂੰ ਦੇਣਾ ਚਾਹਾਂਗੇ। ਇਹ ਨੰਬਰ ਤੁਸੀਂ ਸਾਰੇ ਆਪਣੇ ਟੀਵੀ ਚੈਨਲ ਤੇ ਜਾਂ ਜਿਹੜੇ ਰਿਪੋਰਟਰ ਹੋਣਗੇ ਉਹ ਉਹਦੇ 'ਚ ਪ੍ਰੋਜੈਕਟ ਕਰ ਦਿਓ, ਖਬਰ ਦੇ ਵਿੱਚ ਪ੍ਰੋਜੈਕਟ ਕਰਾ ਦਿਓ ਜੀ ਕਾਈਂਡਲੀ। ਇਹ ਹੈਗਾ ਪਚੱਤਰ ਜ਼ੀਰੋ ਤਿਰਾਸੀ ਜ਼ੀਰੋ ਜ਼ੀਰੋ ਤਿੰਨ ਸੌ ਬਤਾਲੀ, ਪਚੱਤਰ ਜ਼ੀਰੋ ਤਿਰਾਸੀ ਜ਼ੀਰੋ ਜ਼ੀਰੋ ਤਿੰਨ ਸੌ ਬਤਾਲੀ। ਤੇ ਆਪਣਾ ਸਾਰਿਆਂ ਦਾ ਇਹ ਉਪਰਾਲਾ ਹੈਗਾ। ਇਹ ਬਹੁਤ ਮੰਦਭਾਗਾ ਇਨਸੀਡੈਂਟ ਹੈਗਾ ਆਪਣੇ ਪੰਜਾਬ ਲਈ, ਕਿਉਂਕਿ ਆਪਣਾ ਜਿਹੜਾ ਪੰਜਾਬ ਆ ਦੋਨਾਂ ਚੀਜ਼ਾਂ ਲਈ ਜਾਣਿਆ ਜਾਂਦਾ। ਆਪਣੇ ਫੌਜੀ ਵੀ ਬਹੁਤ ਬਹਾਦਰ ਰਹੇ ਨੇ ਔਰ ਆਪਣੇ ਹੀ ਫੌਜੀਆਂ ਨੇ ਦੇਖੋ ਉੱਨੀ ਸੌ ਪਚਵੰਜਾ ਚ ਕਰਨੈਲ ਸਿੰਘ ਈਸੜੂ ਨੇ ਜਾ ਕੇ ਗੋਆ 'ਚ ਆਪਣਾ ਲਿਬਰੇਸ਼ਨ ਦਾ ਝੰਡਾ ਲਹਿਰਾਇਆ। ਸੋ ਆਪਣੇ ਫੌਜੀ ਬਹੁਤ ਬਹਾਦਰ ਨੇ ਔਰ ਪਟਿਆਲੇ ਦੀ ਤਾਂ ਇਹ ਰਿਆਸਤ ਦੀ ਵੀ ਫੌਜ ਸੀ ਜਿਹੜੀ ਉਹ ਸ਼ੁਰੂ ਤੋਂ ਚੱਲਦੀ ਆਈ ਆ ਤੇ ਫੌਜੀਆਂ ਤੇ ਆਪਣਿਆਂ ਤੇ ਆਪਾਂ ਨੂੰ ਮਾਣ ਹੈਗਾ ਤੇ ਪੁਲਿਸ ਨੇ ਵੀ ਆਪਣੀ ਬਹੁਤ ਬਹਾਦਰੀ ਕੀਤੀ ਆ।
ਪੰਜਾਬ ਇੱਕ ਵਾਹਦ ਇਹੋ ਜਿਹਾ ਸੂਬਾ ਹੈਗਾ ਜਿੱਥੇ ਅੱਤਵਾਦ ਨੂੰ ਜੜ੍ਹੋਂ ਮਿਟਾਉਣ ਦੇ ਵਿੱਚ ਪੁਲਿਸ ਕਾਮਯਾਬ ਹੋਈ ਹੈ। ਸੋ ਇਹੋ ਜਿਹੇ ਇੰਸੀਡੈਂਟ ਨਹੀਂ ਹੋਣੇ ਚਾਹੀਦੇ ਸੀ, ਪਰ ਕਿਉਂਕਿ ਹੋਏ ਨੇ ਇਹ, ਇਹਦੇ 'ਚ ਆਪਾਂ ਨੂੰ ਸੱਚਾਈ ਦੇ ਉੱਤੇ ਜਾਣ ਦਾ ਬਹੁਤ ਜ਼ਰੂਰੀ ਹੈ, ਕਿਉਂਕਿ ਦੋ ਬਹੁਤ ਇੰਪੋਰਟੈਂਟ ਇੰਸਟੀਟਿਊਸ਼ਨਸ ਇਨਵੋਲਵਡ ਹੈਗੇ ਨੇ, ਆਰਮੀ ਤੇ ਪੁਲਿਸ, ਔਰ ਆਪਣੀ ਜਿਹੜੀ ਸਟੇਟ ਹੈਗੀ ਆ ਇਹ ਬਾਰਡਰ ਸਟੇਟ ਹੈਗੀ ਆ। ਬਾਰਡਰ ਸਟੇਟ ਦੇ ਵਿੱਚ ਔਰ ਇਸ ਇੰਸੀਡੈਂਟ ਦੀ ਗਹਿਰਾਈ ਤਾਈਂ ਜਾਇਆ ਜਾਏਗਾ, ਗਹਿਰਾਈ ਤਾਈਂ ਜਾ ਕੇ ਜੋ ਵੀ ਦੋਸ਼ੀ ਹੈਗੇ ਨੇ ਉਹਨਾਂ ਨੂੰ ਸਜ਼ਾ ਦਵਾਈ ਜਾਏਗੀ।
ਸਰ, ਅੱਜ ਪੁਲਿਸ ਅਧਿਕਾਰੀ ਵੀ ਬੁਲਾਏ ਗਏ ਸੀ SIT ਵੱਲੋਂ ਜਿਨ੍ਹਾਂ ਦੇ ਮਾਮਲੇ ਦਰਜ ਹੈ ਜੀ ਜਿਨ੍ਹਾਂ
ਅ, ਨਹੀਂ, ਅੱਜ ਨਹੀਂ ਬੁਲਾਏ ਗਏ ਜੀ। ਅੱਜ ਜਿਸ ਤਰ੍ਹਾਂ ਮੈਂ ਪਹਿਲਾਂ ਬੇਨਤੀ ਕੀਤੀ ਤੁਹਾਨੂੰ, ਅੱਜ ਅਸੀਂ ਸਿਰਫ ਡਾਕੂਮੈਂਟਰੀ ਐਵੀਡੈਂਸ ਇਕੱਠਾ ਕੀਤਾ। ਡਾਕੂਮੈਂਟਰੀ ਤੇ ਉਹਨੂੰ ਫੋਰੈਂਸਿਕਲੀ ਐਗਜ਼ਾਮਿਨ ਕਰਨ ਲਈ ਪ੍ਰੋਸੈਸ ਸੈੱਟ ਕੀਤੀ ਹੈਗੀ, ਕਿਉਂਕਿ ਜਿਹੜੇ ਡਾਕੂਮੈਂਟ ਹੁੰਦੇ ਨੇ, ਜਿਹੜੇ ਫੋਰੈਂਸਿਕ ਐਵੀਡੈਂਸ ਹੁੰਦਾ, ਉਹ ਕੋਈ ਉਹਦੇ 'ਚ ਬਾਇਸ ਨਹੀਂ ਹੁੰਦਾ, ਉਹਦੇ 'ਚ ਕੋਈ ਉਹ ਨਹੀਂ ਹੁੰਦਾ, ਉਹ ਜੋ ਹੁੰਦਾ ਉਸ ਦੇ ਮੁਤਾਬਕ ਹੁੰਦੇ ਨੇ।
ਸਰ,
ਉਸ ਤੋਂ ਬਾਅਦ ਆਪਾਂ ਜਿਹੜੇ ਵੀ ਮੁਲਾਜ਼ਮ ਹੈਗੇ ਨੇ ਜਾਂ ਜਿਹੜੇ ਵੀ ਇਹਦੇ 'ਚ ਐਕਟਰ ਇਨਵੋਲਵਡ ਹੈਗੇ ਨੇ ਇੰਸੀਡੈਂਟ ਦੇ ਵਿੱਚ, ਉਹਨਾਂ ਸਾਰਿਆਂ ਨੂੰ ਵੀ ਸੱਦਾ ਦੇਵਾਂਗੇ। ਉਹਨਾਂ ਨੂੰ ਅਸੀਂ ਇਹ ਪਲਾਨ ਕੀਤਾ ਕਿ ਦੋ ਤਰੀਕ ਨੂੰ ਜਿਸ ਅ, ਅਸੀਂ ਸਾਰਿਆਂ ਨੂੰ ਬੁਲਾ ਕੇ ਸਾਰਿਆਂ ਦੇ ਬਿਆਨ ਕਲਮਬੰਦ ਕੀਤੇ ਜਾਣਗੇ, ਉਹਨਾਂ ਦੀ ਵਰਜਨ ਵੀ ਰਿਕਾਰਡ ਕੀਤੀ ਜਾਏਗੀ, ਤਾਂ ਕਿ ਉਹਨਾਂ ਦਾ ਕੀ ਕਹਿਣਾ ਤੇ ਡਾਕੂਮੈਂਟਸ ਦਾ ਕੀ ਕਹਿਣਾ, ਜਿਹੜਾ ਆਪਣਾ ਫੋਰੈਂਸਿਕ ਐਵੀਡੈਂਸ, ਉਹਨਾਂ ਦੇ ਵਿੱਚ ਅਸੀਂ ਇੱਕ ਉਹ ਅ, ਦੇਖ ਪਾਈਏ। ਜਿੱਥੇ ਜਿੱਥੇ ਕੋਈ ਕੰਟਰਡਿਕਸ਼ਨ ਨਜ਼ਰ ਆਏਗੀ, ਉਹਨੂੰ ਫਿਰ ਡਿਟੇਲ 'ਚ ਐਗਜ਼ਾਮਿਨ ਕੀਤਾ ਜਾਏ।
ਸਰ, ਤੁਸੀਂ ਸੀਸੀਟੀਵੀ ਦੇਖੀ ਹੋਣੀ ਹੈ, ਕੀ ਲੱਗਦਾ ਪਹਿਲੇ ਆਧਾਰ ਤੇ ਸੀਸੀਟੀਵੀ 'ਚ ਦਿਖਾਈ ਦੇ ਰਹੇ ਸੀ ਅਫਸਰ ਸਾਹਿਬਾਨ ਜਾਂ ਨਹੀਂ ਦਿਖਾਈ ਦੇ ਰਹੇ ਸੀ ਸੀਸੀਟੀਵੀ?
ਦੇਖੋ, ਜਿਹੜਾ ਸੀਸੀਟੀਵੀ ਫੁਟੇਜ ਹੈਗੀ ਆ, ਉਹਨੂੰ ਅਸੀਂ ਪ੍ਰੋਪਰ ਕਰਨ ਲਈ ਔਰ ਉਹਨੂੰ ਪ੍ਰੋਪਰ ਐਗਜ਼ਾਮਿਨ ਕਰਨ ਲਈ C F S L, Centre Forensic Science Lab ਨੇਗੀਆਂ, ਜਿਹੜੀਆਂ ਭਾਰਤ ਸਰਕਾਰ ਦਾ ਅਦਾਰਾ ਹੈਗੇ ਨੇ ਕਿ ਟੋਟਲੀ ਇੰਪਾਰਸ਼ਲ, ਉਹਦੇ ਲਈ ਜੱਜਮੈਂਟ ਲਈ ਉਹਨੂੰ ਭੇਜਦੇ ਆ।
ਸਰ, ਮੈਂ ਪੁੱਛ ਰਿਹਾ, ਤੁਸੀਂ ਕਿਹਾ ਐਕਸਟਰਾ ਐਵੀਡੈਂਸ ਲਈ ਅਸੀਂ ਅ, ਉਹਨਾਂ ਨੂੰ ਅਪੀਲ ਕੀਤੀ ਲੋਕਾਂ ਨੂੰ ਵੀ ਆ ਕੇ ਅੱਗੇ ਦੋ। ਇਹੋ ਜਿਹੇ ਕਿਹੜੇ ਤੁਹਾਨੂੰ ਐਵੀਡੈਂਸ ਨਹੀਂ ਹਲੇ ਤੱਕ ਮਿਲੇ? ਕਿਉਂਕਿ ਸੀਸੀਟੀਵੀ ਫੁਟੇਜ ਪੁਲਿਸ ਨੂੰ ਸਬਮਿਟ ਕਰ ਚੁੱਕੇ, ਐਮਐਲਆਰ ਰਿਪੋਰਟ ਜਿਹੜੀ ਕਿ ਮੈਡੀਕਲ ਫੋਰੈਂਸਿਕ ਮੈਡੀਸਨ ਦੇ ਡਾਕਟਰਸ ਨੇ ਬਣਾ ਕੇ ਦਿੱਤੀ ਹੈ, ਉਹ ਸਬਮਿਟ ਹੋ ਚੁੱਕੀ ਹੈ। ਫਿਰ ਪ੍ਰੋਬਲਮ ਕਿੱਥੇ ਆ ਰਹੀ ਹੈ ਮਤਲਬ?
ਨਹੀਂ, ਪ੍ਰੋਬਲਮ ਕਿਤੇ ਨਹੀਂ ਆ ਰਹੀ। ਇਹ ਦੇਖੋ, ਅ, ਇਹ ਤਾਂ ਹੋ ਗਿਆ ਜਿਹੜੇ ਆਫੀਸ਼ੀਅਲ ਐਵੀਡੈਂਸ ਸਾਡੇ ਕੋਲੇ ਆ ਚੁੱਕੇ ਨੇ, ਅਸੀਂ ਇਹਨਾਂ ਨੂੰ ਆਪਦਾ ਸਫਾ ਮਿਸਲ ਤੇ ਲੈ ਚੁੱਕੇ ਹਾਂ ਵੀ ਆ ਮੈਡੀਕਲ ਦਾ ਵੀ ਰਿਪੋਰਟ ਆ ਗਈ, ਉਹਦੇ ਤੇ ਸੀਐਫਐਸਐਲ ਦੇ ਬੰਨਿਓ ਆਪਣਾ ਇਹਦੀ ਵੀ ਸਰਕਿਟ ਜਿਹੜਾ ਸੀਸੀਟੀਵੀ ਆ ਉਹਦੀ ਵੀ ਸਾਨੂੰ ਕਲੈਰਿਟੀ ਹੋ ਜਾਏਗੀ। ਤੇ ਇਹ ਆ ਕਿ ਕਈ ਵਾਰੀ ਇਹ ਹੁੰਦਾ ਕਿ ਆਪਣੇ ਜਦੋਂ ਵੀ ਕੋਈ ਕ੍ਰਾਈਮ ਹੁੰਦਾ ਨਾ, ਉੱਥੇ ਐਵੀਡੈਂਸ ਇਸ ਤਰ੍ਹਾਂ ਦਾ ਵੀ ਹੋ ਜਾਂਦਾ ਹੁੰਦਾ ਇਕੱਠਾ ਕਿ ਕੋਈ ਉੱਥੋਂ ਜਾ ਰਿਹਾ ਸੀ ਜੀ, ਉਹਦੇ ਕੋਲੇ ਕੋਈ ਰਿਕਾਰਡਿੰਗ ਹੋਵੇ, ਕਿਉਂਕਿ ਇਹ ਆਪਾਂ ਕੋਈ ਵੀ ਤੱਥ ਇਹੋ ਜਿਹਾ ਲੀਵ ਆਊਟ ਨਹੀਂ ਕਰਨਾ ਚਾਹੁੰਦੇ। ਇਸ ਕਰਕੇ ਆਪਾਂ ਇਹ ਨੰਬਰ ਦੇ ਰਹੇ ਹਾਂ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਤੁਹਾਡੇ ਚੋਂ ਕੋਈ ਕਿਸੇ ਕੋਲੇ ਕੋਈ ਅ, ਸੱਜਣ ਕੋਲੇ ਕੋਈ ਚੀਜ਼ ਹੋਵੇ ਜਿਹੜਾ ਕਿ ਆਪਾਂ ਨੂੰ ਸੱਚਾਈ ਐਸਟੈਬਲਿਸ਼ ਕਰਨ ਦੇ ਵਿੱਚ ਕੰਮ ਅ, ਉਹ ਸਹਾਈ ਹੋਵੇ, ਤਾਂ ਕਰਕੇ।
ਰਾਏ ਸਾਹਿਬ, ਇੱਕ ਇੱਕ ਬਾਰ-ਬਾਰ ਜਿਹੜਾ ਪਰਿਵਾਰ ਵੀ ਕਹਿ ਰਿਹਾ ਤੇ ਹਾਈ ਕੋਰਟ ਦੇ ਵਿੱਚ ਵੀ ਹੋਈ ਹੈ ਜੋ ਦਲੀਲ, ਉਹਦੇ ਵਿੱਚ ਇਹ ਕਿਹਾ ਗਿਆ ਕਿ ਉਹਨਾਂ ਦੀ ਅਰੈਸਟ ਹੋਣੀ ਚਾਹੀਦੀ ਹੈ, ਅਰੈਸਟ ਪਾਓ ਪਹਿਲਾਂ, ਇਹ ਨਾਨ ਬੇਲੇਬਲ ਹੈਗਾ। ਉਹਦੇ ਵਿੱਚ ਕੀ SIT ਸੋਚ ਰਹੀ ਹੈ ਕਿ ਉਹਨੂੰ ਅਰੈਸਟ?
ਨਹੀਂ, ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਕਰਾਂਗਾ, ਕਿਉਂਕਿ ਦੇਖੋ, ਜਿਹੜੀਆਂ ਚੀਜ਼ਾਂ ਪ੍ਰੀਲਿਮਿਨਰੀ ਤੌਰ ਤੇ ਕੀਤੀਆਂ ਜਾਣੀਆਂ ਚਾਹੀਦੀਆਂ ਸੀਆਂ ਔਰ ਉਹ ਅਸੀਂ ਕਰ ਦਿਆਂਗੇ ਪਹਿਲਾਂ ਤਾਂ। ਮਤਲਬ ਪਹਿਲਾਂ ਤਾਂ ਇਹ ਹੁੰਦਾ ਨਾ ਵੀ ਆਪਾਂ ਕਿਸੇ ਬੰਦੇ ਨੂੰ ਅ, ਜੇ ਅਰੈਸਟ ਵੀ ਕਰਨਾ ਤਾਂ ਉਹਦਾ ਐਵੀਡੈਂਸ ਸਫਾ ਮਿਸਲ ਤੇ ਲੈ ਕੇ ਆਵਾਂਗੇ, ਸਾਰਾ ਇਕੱਠਾ ਕਰਾਂਗੇ, ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਕੀਤੀ ਜਾ ਸਕਦੀ ਹੈ। ਤਾਂ ਆਪਾਂ ਕਿਸੇ ਨੂੰ ਜੋ ਕਾਇਦਾ ਬਣਿਆ, ਕਾਨੂੰਨ ਦਾ ਜੋ ਪ੍ਰੋਸੈਸ ਹੈਗਾ, ਉਹ ਇਹੀ ਹੈਗਾ ਕਿ ਪਹਿਲਾਂ ਤੁਹਾਡੇ ਕੋਲ ਐਵੀਡੈਂਸ ਹੋਵੇ ਸਫਾ ਮਿਸਲ ਤੇ ਵੀ ਤੁਹਾਡੇ ਅਗੇਂਸਟ ਆ ਜਾਣਨ ਲਈ, ਫਿਰ ਪੁਲਿਸ ਉਹਨਾਂ ਨੂੰ ਅਰੈਸਟ ਕਰਦੀ ਆ ਵੀ ਅ, ਅ, ਸਾਡੇ ਕੋਲੇ ਤਾਂ ਆਹ ਐਵੀਡੈਂਸ ਆ, ਤੁਸੀਂ ਦੱਸੋ ਇਹਦੇ ਬਾਰੇ ਕੀ ਕਹਿਣਾ।
ਕੀ Colonel ਬਾਠ ਇਸ ਇਨਵੈਸਟੀਗੇਸ਼ਨ ਦਾ ਪਾਰਟ ਬਣ ਰਹੇ ਨੇ ਜੀ? ਉਹਨਾਂ ਨੇ ਮਨਾ ਕੀਤਾ ਸੀਗਾ ਕਿ ਮੈਂ
ਦੇਖੋ, ਇਹ ਤੋਂ ਅੱਜ ਇੱਥੇ ਆਉਣ ਤੋਂ ਪਹਿਲਾਂ ਮੈਂ ਇਸ ਦੇ ਬਾਰੇ ਸਾਰਾ ਜਿਹੜੀ ਪਹਿਲਾਂ SIT ਬਣੀ ਸੀ, ਜਿਹਦੇ ਹੈੱਡ ਸ਼੍ਰੀ ਐਸ ਪੀ ਐਸ ਪਰਮਾਰ ਸੀਗੇ, ਉਹਨਾਂ ਨਾਲ ਗੱਲਬਾਤ ਕਰਕੇ ਆਇਆ। ਉਹਨਾਂ ਨੇ ਮੇਰੇ ਜ਼ਿਹਨ ਦੇ ਵਿੱਚ ਇਹ ਗੱਲ ਲਿਆਂਦੀ ਆ ਕਿ ਉਹਨਾਂ ਦੇ ਬੰਨਿਓ ਇਹ ਕਿਹਾ ਗਿਆ ਕਿ ਅਸੀਂ SIT ਦਾ ਹਿੱਸਾ ਨਹੀਂ ਬਣਨਾ ਚਾਹੁੰਦੇ। ਸੋ ਸਾਡੇ ਬੰਨਿਓ ਵੀ ਕੋਈ ਕਿਸੇ ਤੇ ਕੋਈ ਪ੍ਰੈਸ਼ਰ ਨਹੀਂ ਹੈਗਾ ਕਿ ਕੋਈ SIT ਦਾ ਹਿੱਸਾ ਬਣੇ। ਅਸੀਂ ਤਾਂ ਆਪਦੇ ਬੰਨਿਓ, ਅ, ਕਿਉਂਕਿ ਸਾਨੂੰ ਇਸ ਚੀਜ਼ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ, ਇਸ ਚੀਜ਼ ਦਾ ਸਾਡਾ ਪ੍ਰੋਫੈਸ਼ਨ ਹੀ ਇਹ ਹੈ ਕਿ ਐਵੀਡੈਂਸ ਇਕੱਠਾ ਕਰਨਾ, ਐਵੀਡੈਂਸ ਦੇ ਬੇਸਿਸ ਤੇ ਕ੍ਰਾਈਮ ਸੀਨ ਨੂੰ ਐਗਜ਼ਾਮਿਨ ਕਰਨਾ, ਉਹ ਅਸੀਂ ਕਰਦੇ ਹਾਂ।
ਸਰ, ਢਾਬਾ ਮਾਲਕ ਨੂੰ
ਕਾਰਵਾਈ ਕਾਰਵਾਈ
ਸਰ, ਅਸਰ ਅਸਰ ਕਿੰਨਾ
ਦੋ ਤਰੀਕ ਸਰ
ਹੋਣ ਦੇ ਵਿੱਚ ਦੋਸ਼ੀ
ਸਰ ਅਸਰ ਕਿੰਨਾ ਕੁ ਪਏਗਾ ਜੇ ਪੀੜਤ ਪੱਖ ਸਾਹਮਣੇ ਨਹੀਂ ਆਉਂਦਾ, ਬਾਕੀ ਦੀ ਜਾਂਚ ਆਪਾਂ ਕਰਦੇ ਹਾਂ, ਉਹਦਾ ਰਿਜ਼ਲਟ ਉੱਪਰ ਕੁਝ ਕਿਸ ਤਰ੍ਹਾਂ ਰਹੂਗਾ?
ਨਹੀਂ, ਪੀੜਤ ਪੱਖ ਦਾ ਤਾਂ ਇਹ ਹੈ ਨਾ, ਦੇਖੋ, ਪੀੜਤ ਪੱਖ ਬੰਨਿਓ ਐਫ ਆਈ ਆਰ ਦਰਜ ਕਰਾਈ ਗਈ ਆ, ਕੰਪਲੇਂਟ ਆ, ਉਹਨਾਂ ਨੇ ਤਾਂ ਆਪਣਾ ਪੱਖ ਦੱਸ ਹੀ ਦਿੱਤਾ ਹੈਗਾ।
ਸਰ, ਐਫ ਆਈ ਆਰ ਹੋਣ 'ਚ ਦੇਰੀ ਹੋਈ ਹੈ, ਕਾਰਵਾਈ ਲੇਟ ਹੋਈ ਹੈ, ਪਰਿਵਾਰ ਦਾ ਦੋਸ਼ ਹੈ। ਉਸ ਬਾਰੇ ਹੁਣ ਤੱਕ SIT ਦਾ ਕੀ ਕਮੈਂਟ ਹੈ?
ਦੇਖੋ, ਉਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਨਾ, ਤਾਂ ਹੀ ਅਸੀਂ ਇਹਦੇ 'ਚ ਡੇ ਟੂ ਡੇ ਕੰਮ ਕਰ ਰਹੇ ਹਾਂ ਵੀ ਕਿਹੜੀਆਂ ਚੀਜ਼ਾਂ, ਜਿੱਥੇ ਕਈ ਚੀਜ਼ਾਂ ਹੁੰਦੀਆਂ ਨੇ ਵੀ ਜਿਹੜੀਆਂ ਇਮੀਡੀਏਟਲੀ ਨਾਲ ਦੀ ਨਾਲ ਕਰਨ ਵਾਲੀਆਂ ਹੁੰਦੀਆਂ ਨੇ, ਜਿਸ ਤਰ੍ਹਾਂ ਸੀ ਸੀ ਟੀ ਵੀ ਦੀ ਕਵਰੇਜ, ਮੋਬਾਈਲ ਦੀ ਉਹ ਲੋਕੇਸ਼ਨ ਵਗੈਰਾ, ਉਹ ਸਾਰੀਆਂ ਕਾਰਵਾਈਆਂ ਨੂੰ ਕਰਨ ਲਈ ਇਮੀਡੀਏਟਲੀ ਅਸੀਂ ਇੱਥੇ ਆ ਕੇ ਕੰਮ ਸ਼ੁਰੂ ਕਰ ਦਿੱਤਾ ਹੈਗਾ।
ਸਰ, ਬਚਾਅ ਪੱਖ ਕਹਿੰਦਾ ਕਿ ਟੈਂਪਰਿੰਗ ਵੀ ਹੋਈ ਹੈ, ਵੀਡੀਓ ਨਾਲ ਛੇੜਛਾੜ ਵੀ ਹੋਈ ਹੈ, ਜਿਹੜੀ ਵੀਡੀਓ ਚੱਲੀ ਹੈ ਸੀਸੀਟੀਵੀ ਨਾਲ, ਕਿਵੇਂ ਦੇਖਦੇ ਹੋ ਕਿ ਹੋ ਸਕਦਾ ਕਿ ਬਚਾਅ?
ਉਹ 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 ਸਾਰੀਆਂ ਗੱਲਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਇੱਕ ਇੰਪਾਰਸ਼ਲ ਏਜੰਸੀ ਹੈਗੀ ਆ ਸੈਂਟਰਲ ਫੋਰੈਂਸਿਕ ਸਾਇੰਸ ਲੈਬ, ਜਿਹੜੀ ਬਿਲਕੁਲ ਹੀ ਭਾਰਤ ਸਰਕਾਰ ਦਾ ਅਦਾਰਾ, ਜਿਹਦੇ ਅਹ, ਉਹ ਜਿੱਥੇ ਪੰਜਾਬ ਪੁਲਿਸ ਜਾਂ ਕਿਸੇ ਹੋਰ ਦਾ ਉੱਥੇ ਕੋਈ ਉਹ ਨਹੀਂ ਹੈਗਾ, ਉਹਦੇ ਕੋਲੇ ਹੀ ਅਸੀਂ ਭੇਜਿਆ, ਉਹ ਸਾਰੇ ਐਸਪੈਕਟ ਨੂੰ ਐਗਜ਼ਾਮਿਨ ਕਰਾਉਣ।
ਸਰ ਦੋ ਤਰੀਕ ਨੂੰ ਢਾਬਾ ਮਾਲਕ ਨੂੰ ਬੁਲਾਉਂਗੇ, ਜਿਹੜਾ ਕਿ ਬ- ਕਹਿ ਰਹੇ ਆ ਪਹਿਲਾਂ ਵੀ
ਉਹਦੀ ਸ਼ਿਕਾਇਤ ਦੇ ਉੱਪਰ ਸਰ ਮਾਮਲਾ ਪਹਿਲਾਂ ਦਰਜ ਹੋਇਆ ਸੀ।
ਸਰ, ਮੈਂ ਐਡ ਕਰਦਾ ਇਹਦੇ ਵਿੱਚ।
ਅਸੀਂ ਦੇਖੋ, ਇਹ ਤਾਂ ਜਦੋਂ ਮੈਂ ਤੁਹਾਨੂੰ ਇਹ ਕਹਿ ਰਿਹਾ ਹੈਗਾ ਕਿ ਅ, ਢਾਬਾ ਮਾਲਕ ਜਿਹਦੀ ਪਹਿਲੀ ਐਫ ਆਈ ਆਰ ਜਿਹਦੇ ਉਹ ਉਹਦਾ ਤਾਂ ਆਉਣਾ ਆਉਣਾ ਹੀ ਹੈਗਾ, ਕਿਉਂਕਿ ਉਹ ਤਾਂ ਆਲਰੇਡੀ ਡਾਕੂਮੈਂਟ ਹੋ ਗਿਆ। ਅਸੀਂ ਤਾਂ ਉਹ ਤੋਂ ਇੱਕ ਸਟੈਪ ਅੱਗੇ ਜਾ ਰਹੇ ਹਾਂ ਵੀ ਅਸੀਂ ਸਾਰਿਆਂ ਦੀ ਓਪਨ ਸੱਦਾ ਦੇ ਰਹੇ ਹਾਂ ਵੀ ਹੋਰ ਵੀ ਕਿਸੇ, ਕਈ ਵਾਰੀ ਢਾਬਾ ਮਾਲਕ ਤੇ ਉੱਥੇ ਢਾਬੇ ਤੇ ਵੀ ਹੋ ਸਕਦਾ ਦੋ ਚਾਰ ਬੰਦੇ ਹੋਣ ਜਿਨ੍ਹਾਂ ਨੇ ਸਾਰੇ ਇਸ ਵਾਕਿਆ ਨੂੰ ਦੇਖਿਆ ਹੋਵੇ। ਉਹ
ਰਾਏ ਸਾਹਿਬ, ਇਹ ਜਿਹੜੀ ਸੀਬੀਆਈ ਦੀ ਡਿਮਾਂਡ ਕਰ ਰਹੇ ਨੇ, ਤੁਸੀਂ ਉਹਨੂੰ ਕਿਵੇਂ ਦੇਖ ਰਹੇ ਹੋ? ਔਰ ਜਿਹੜੀ ਪਰਮਾਰ ਸਾਹਿਬ ਨੂੰ ਬਦਲ ਕੇ ਤੁਹਾਨੂੰ ਲਿਆਂਦਾ ਗਿਆ, ਦੋਨੋਂ ਸਟੈਪ ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨੂੰ ਜਸਟੀਫਾਈ ਕਰੀਏ?
ਨਹੀਂ, ਜਸਟੀਫਾਈ ਨਹੀਂ। ਦੇਖੋ ਪਰਮਾਰ ਸਾਹਿਬ, ਜਿਹੜਾ ਇੱਕ ਵਿਜੀਲੈਂਸ ਦਾ ਡਿਪਾਰਟਮੈਂਟ ਆ ਨਾ, ਉਹ ਇੱਕ ਅਲੱਗ ਡਿਪਾਰਟਮੈਂਟ ਆ, ਉਹ ਪੁਲਿਸ ਦਾ ਹਿੱਸਾ ਨਹੀਂ ਹੈਗਾ। ਵਿਜੀਲੈਂਸ ਜਿਹੜਾ ਬਿਊਰੋ ਹੈਗਾ, ਮੈਂ ਵੀ ਵਿਜੀਲੈਂਸ 'ਚ ਕੰਮ ਕੀਤਾ, ਵਿਜੀਲੈਂਸ ਬਿਊਰੋ ਸਿਵਲੀਅਨ ਡਿਪਾਰਟਮੈਂਟ ਆ, ਉਹ ਪੁਲਿਸ ਦਾ ਡਿਪਾਰਟਮੈਂਟ ਨਹੀਂ। ਉਹ ਉਹਨਾਂ ਦਾ ਜਿਹੜਾ ਰਿਪੋਰਟਿੰਗ ਆਫੀਸਰ ਹੁੰਦਾ ਵਿਜੀਲੈਂਸ ਦਾ, ਉਹ ਡੀਜੀਪੀ ਨਹੀਂ ਹੁੰਦਾ। Head of the vigilance bureau is Chief Secretary.
ਤੇ ਜਿਹੜੀ ਫੈਮਿਲੀ ਉਹ ਸੀਬੀਆਈ ਦੀ ਇਨਕੁਆਇਰੀ ਕਰਦੀ ਹੈ, ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਨੂੰ ਕਿਵੇਂ ਡਿਫੈਂਡ ਕਰੋਗੇ ਜਾਂ ਤੁਸੀਂ ਉਹਨੂੰ?
ਨਹੀਂ ਨਹੀਂ, ਅਸੀਂ ਤਾਂ ਦੇਖੋ, ਅਸੀਂ ਤਾਂ ਇਹਦੇ 'ਚ ਹਰ ਇੱਕ ਦੇ ਆਪਣੇ ਆਪਣੇ ਵਿਚਾਰ ਹੁੰਦੇ ਨੇ, ਫੈਮਿਲੀ ਦੇ ਆਪਣੇ ਵਿਚਾਰ ਹੋ ਸਕਦੇ ਨੇ, ਪਰ ਅਸੀਂ ਅ, ਆਪਣੇ ਵੱਲੋਂ ਇਹ ਅਸ਼ੋਰੈਂਸ ਦਿੰਦੇ ਹਾਂ ਕਿ ਅਸੀਂ ਜਿਹੜੀ ਤਫਤੀਸ਼ ਕਰਾਂਗੇ, ਬਿਲਕੁਲ ਡਾਕੂਮੈਂਟ ਬੇਸਡ ਕਰਾਂਗੇ ਔਰ ਬਿਲਕੁਲ ਫੇਅਰ ਇਨਵੈਸਟੀਗੇਸ਼ਨ ਕਰਾਂਗੇ।
ਸਰ, ਇਸ ਦੇ ਵਿੱਚ ਪੁਲਿਸ ਨੂੰ ਕਿੰਨੇ ਮੁਲਾਜ਼ਮ ਨੇ ਜੀ ਜਿਨ੍ਹਾਂ ਨੂੰ ਤੁਸੀਂ ਇਹ ਪਾਰਟ ਬਣਾ ਰਹੇ ਹੋ ਜੀ?
ਸਰ, ਇੱਕ ਐਡ ਕਰਨਾ।
ਬਾਰਾਂ ਨੇ ਜਾਂ ਚਾਰ ਨੇ, ਕਿੰਨੇ ਨੇਗੇ ਕਾਊਂਟਿੰਗ?
ਨਹੀਂ, ਸਾਰੇ ਸਾਰੇ ਬਾਰਾਂ ਬਾਰਾਂ ਦੇ ਬਾਰਾਂ, ਅਸੀਂ ਸਾਰਿਆਂ ਨੂੰ ਇਨਵੋਲਵ ਕਰਾਂਗੇ, ਕਿਉਂਕਿ ਉਹਨਾਂ ਦੀ ਹਰ ਇੱਕ ਦੀ ਵਰਜਨ ਰਿਕਾਰਡ ਕਰਕੇ ਫਿਰ ਅਸੀਂ ਸੱਚਾਈ ਜਾਣ ਸਕਦੇ ਹਾਂ।
ਬਾਰਾਂ ਨੇ ਜੀ।
ਜਿੰਨਾ ਆਪਾਂ ਦੇਖੋ, ਇਨਵੈਸਟੀਗੇਸ਼ਨ ਦਾ ਇਹ ਪ੍ਰਿੰਸੀਪਲ ਹੁੰਦਾ ਵੀ ਤੁਸੀਂ ਜਿੰਨਾ ਉਹਦਾ ਵੱਡਾ ਦਾਇਰਾ ਕਰੋਗੇ, ਉਨੀ ਹੀ ਤੁਸੀਂ ਸੱਚਾਈ ਥਾਈਂ ਜਲਦੀ ਪਹੁੰਚ ਪਾਓਗੇ। ਜੇ ਤੁਸੀਂ ਦਾਇਰਾ ਛੋਟਾ ਕਰ ਦੋਗੇ ਵੀ ਮੈਂ ਤਾਂ ਆਹ ਦੋ ਬੰਦਿਆਂ ਤੋਂ ਬਾਹਰ ਜਾਣਾ ਹੀ ਨਹੀਂ, ਫਿਰ ਤੁਹਾਨੂੰ ਸੱਚਾਈ 'ਚ ਪਹੁੰਚਣ 'ਚ ਕਠਿਨਾਈ ਹੈ।
ਸਰ ਸਰ ਇੱਕ ਕੁਐਸਚਨ ਸੀਗਾ ਕਿ ਤੁਸੀਂ ਕਿਹਾ ਕਿ ਵੀ ਜਿਹੜੇ ਫਸਟ ਐਫ ਆਈ ਆਰ ਜਿਹੜੀ ਹੋਈ ਸੀਗੀ, ਉਹ ਕੰਪਲੇਂਟ ਦਿੱਤੀ ਢਾਬਾ ਉਹਨਾਂ ਨੇ, immediately it was F I R register ਹੋ ਗਈ ਸੀਗੀ।
ਹਾਂਜੀ।
ਤੇ ਸਿਮਿਲਰਲੀ ਇਹਨਾਂ ਨੇ ਮਤਲਬ ਜਦੋਂ ਅਰੈਸਟ ਕਰ ਲਿਆ, ਸੌਰੀ, ਕੀ ਕਹਿੰਦੇ, ਐਫ ਆਈ ਆਰ ਰਜਿਸਟਰ ਕਰ ਲਈ ਹੈ, ਜਿਹੜੇ ਕਿ ਬੇਲੇਬਲ, ਨਾਨ ਬੇਲੇਬਲ ਤੇ ਕੋਗਨੀਜ਼ੇਬਲ ਹੈ, ਉਹਦੇ ਵਿੱਚ ਅਰੈਸਟ ਨਹੀਂ ਹੋ ਰਹੀ। ਡਿਫਰੈਂਟ ਪੈਰਾਮੀਟਰਸ ਕਿਵੇਂ? ਉਹਦੀ ਇੱਕ ਕੰਪਲੇਂਟ ਤੇ ਐਫ ਆਈ ਆਰ ਰਜਿਸਟਰ ਹੋ ਜਾਂਦੀ ਹੈ, ਇੱਥੇ ਰਜਿਸਟਰ ਹੋ ਚੁੱਕੀ ਹੈ, ਅਰੈਸਟ ਨਹੀਂ ਹੋ ਰਹੀ।
ਦੇਖੋ, ਜਿਹੜਾ S I T constitute ਕੀਤੀ ਗਈ, ਅ, ਮਤਲਬ ਪੁਲਿਸ ਹੈੱਡਕੁਆਟਰ ਚ ਮਾਨਯੋਗ ਡੀਜੀਪੀ ਸਾਹਿਬ ਨੇ ਸਾਰੀ ਇਹ ਚੀਜ਼ ਕੀਤੀ, ਉਪਰਾਲਾ ਕੀਤਾ, ਉਹ ਇਹੀ ਦਰਸਾਉਂਦਾ ਵੀ ਥੱਲੇ ਕੋਈ ਨਾ ਕੋਈ ਕਮੀਆਂ ਪੇਸ਼ੀਆਂ ਸੀਗੀਆਂ, ਤਾਂ ਹੀ ਉਹਨਾਂ ਨੇ ਇਸ ਤਫਤੀਸ਼ ਨੂੰ ਚੱਕ ਕੇ ਕਿਹਾ ਵੀ ਇਹਨਾਂ ਤੋਂ ਇਹ ਚੀਜ਼ ਪ੍ਰੋਪਰ ਇਹ ਕਰ ਨਹੀਂ ਪਾ ਰਹੇ ਹੈਗੇ, ਇਸ ਕਰਕੇ SIT ਬਣਾਤੀ। ਸੋ ਉਹ ਕਮੀਆਂ ਪੇਸ਼ੀਆਂ ਜਿਹੜੀਆਂ ਰਹੀਆਂ, ਉਹਨਾਂ ਨੂੰ ਬਿਲਕੁਲ SIT ਦੇ ਵਿੱਚ ਇਹ ਵਿਚਾਰਿਆ ਜਾਏਗਾ ਵੀ ਜੇ ਇਸ ਚੀਜ਼ ਨੂੰ ਆਪਾਂ ਇਸ ਤਰ੍ਹਾਂ ਦੀ ਬਜਾਏ ਇਸ ਤਰ੍ਹਾਂ ਕਰਦੇ ਤਾਂ ਆਪਾਂ ਜਲਦੀ ਸੱਚਾਈ ਤੇ।
ਬਿਲਕੁਲ ਸਰ, ਤੁਸੀਂ ਇੱਕ ਪਬਲਿਕ ਅਪੀਲ ਕੀਤੀ ਹੈ ਕਿ ਕੋਈ ਅੱਗੇ ਆਉਣਾ ਚਾਹੁੰਦਾ ਹੈ। ਜਿਹੜੇ ਐਫ ਆਈ ਆਰ ਰਜਿਸਟਰ ਕਰਾਉਣ ਲਈ ਇੰਨਾ ਟਾਈਮ ਲੱਗਿਆ ਕਿ ਹੋ ਨਹੀਂ ਪਾਇਆ ਕਿਉਂਕਿ all the accused were in the police department. ਤੁਹਾਨੂੰ ਕੀ ਲੱਗਦਾ ਜਿਹੜਾ ਕੋਈ ਆਊਗਾ ਆਈ ਵਿਟਨੈਸ, ਉਹ ਕਿਵੇਂ ਤੁਸੀਂ ਇੰਸ਼ੋਰ ਕਰੋਗੇ ਦੀ ਸਿਕਿਉਰਿਟੀ, because ਉਹ ਤਾਂ ਪਹਿਲਾਂ ਹੀ ਥ੍ਰੈਟਨ ਕਰ ਚੁੱਕੇ ਹਨ ਵਿਕਟਮ।
ਨਹੀਂ, ਉਹ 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 ਹਾਂ, ਨਹੀਂ, ਉਹੀ ਉਹੀ ਮੈਂ ਇਹ ਬੇਨਤੀ ਕਰਦਾ ਕਰਾਂ ਕਿ ਜਦੋਂ ਪਹਿਲਾਂ ਕਮੀਆਂ ਪੇਸ਼ੀਆਂ ਰਹੀਆਂ ਔਰ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਐਫ ਆਈ ਆਰ ਦਰਜ ਕਰਨ 'ਚ ਇੰਨਾ ਟਾਈਮ ਲੱਗਿਆ, ਉਹ ਸਾਰੀਆਂ ਚੀਜ਼ਾਂ ਨੂੰ ਹੀ ਵਿਚਾਰਦੇ ਹੋਏ ਆਪਣੀ SIT ਬਣਾਈ ਗਈ ਵੀ ਇਹਨਾਂ ਇਸ ਲੈਵਲ 'ਤੇ ਇਹ ਚੀਜ਼ ਨੂੰ ਹੈਂਡਲ ਪ੍ਰੋਪਰ ਹੋ ਨਹੀਂ ਰਿਹਾ ਹੈਗਾ। ਇਸ ਕਰਕੇ ਹੈੱਡਕੁਆਟਰ ਤੋਂ ਆਫੀਸਰ ਦੀ ਡਿਊਟੀ ਲਾਈ ਗਈ ਅਤੇ ਬਾਹਰ ਦੇ ਜ਼ਿਲ੍ਹੇ ਦੇ ਸੰਦੀਪ ਮਲਿਕ ਜੀ ਮੇਰੇ ਨਾਲ ਬੈਠੇ ਹੈਗੇ ਨੇ, ਆਪਣਾ ਸ਼੍ਰੀ ਮਨਪ੍ਰੀਤ ਕੰਬੋਜ ਜੀ ਆਪਣਾ ਐਸ ਪੀ ਮੋਹਾਲੀ ਤੋਂ ਬੈਠੇ ਨੇ, ਹੈ ਨਾ, ਦਲਬੀਰ ਸਿੱਧੂ ਜੀ ਸਾਡੇ ਨਾਲ ਹੈਗੇ ਨੇ ਇਹ, ਔਰ ਇੱਥੋਂ ਦੇ ਅਫਸਰ ਕੋਈ ਨਹੀਂ ਲੈ ਗਏ ਹੈਗੇ ਪਟਿਆਲੇ ਦੇ ਕੋਈ।
ਪਰ ਸਰ, ਉਹ ਸਟੇਸ਼ਨ ਤਾਂ ਇੱਥੇ ਨੇ, ਖਾਸ ਕਰਕੇ ਆਈਪੀਐਸ ਨਾਨਕ ਸਿੰਘ। ਤੁਸੀਂ ਚਾਰ ਅਫਸਰ ਤਾਂ ਸਸਪੈਂਡ ਕਰਦੇ, ਬਟ ਆਈਪੀਐਸ ਨਾਨਕ ਸਿੰਘ ਤਾਂ ਉਸੇ ਪਾਵਰ 'ਚ ਬੈਠੇ ਨੇ। ਉਹ ਤਾਂ ਜਿਹੜੀ ਗੱਲ ਮੇਰੇ ਨਾਲ ਦੇ ਕਹਿੰਦੇ ਨੇ, ਉਹ ਤਾਂ ਇੰਪ੍ਰੈਸ ਕਰਨਗੇ, ਡਰਾਉਣਗੇ, ਧਮਕਾਉਣਗੇ, ਕੁਝ ਵੀ ਕਰਨਗੇ, ਕਿਉਂਕਿ ਹਾਈ ਕੋਰਟ ਉਹਨਾਂ ਨੂੰ ਵੀ ਵਿੱਚ ਲੈ ਰਹੀ ਹੈਗੀ ਹੈ।
ਨਹੀਂ, ਉਹ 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 ਵੀ ਨਹੀਂ, ਮੈਂ ਸਮਝ ਗਿਆ ਤੁਹਾਡੀ ਗੱਲ, ਪਰ ਉਹ ਵੀ ਜੇ ਕਿਸੇ ਦੀ ਵੀ ਆਪਾਂ ਨੇ ਕੋਈ ਚੀਜ਼ ਕਹਿਣਾ ਹੈਗਾ ਵੀ ਆਹ ਬੰਦੇ ਦੀ ਆਹ ਕਮੀ ਪੇਸ਼ੀ ਰਹੀ ਜਾਂ ਉਹ ਉਹ ਆਪਾਂ ਪ੍ਰੋਪਰਲੀ ਡਾਕੂਮੈਂਟ ਕਰਕੇ ਹੀ ਕਹਿ ਸਕਦੇ ਹਾਂ ਨਾ, ਸਫਾ ਮਿਸਲ 'ਤੇ ਲਿਆ ਕੇ ਆਪਾਂ ਇੱਕ ਓਪੀਨੀਅਨ ਦੇ ਬੇਸਿਸ 'ਤੇ ਨਹੀਂ ਨਾ ਜਾ ਸਕਦੇ। ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਆਪਾਂ ਨੂੰ ਜਿਹੜਾ ਵੀ ਕੰਮ ਕਰਨਾ ਉਹ ਕਾਇਦੇ ਦੇ ਮੁਤਾਬਕ, ਪ੍ਰੋਸੀਜਰ ਦੇ ਮੁਤਾਬਕ ਆਪਾਂ ਨੇ ਕਰਨਾ।
ਸਰ, ਇੱਕ ਹਾਈ
ਸਰ, ਇੱਕ ਮੇਰਾ ਸਵਾਲ ਹੈ ਜੀ, ਸ- ਸਰਕਾਰ ਨੇ ਇਸ ਮਾਮਲੇ ਦੀ SIT ਬਣਾਈ ਹੈ। SIT ਕੋਲ ਐਸਾ ਕਿਹੜਾ ਮੈਕੈਨਿਜ਼ਮ ਹੈ ਜਿਹੜੀ ਨਿਰਪੱਖ ਜਾਂਚ ਕਰੇਗੀ? ਕਿਉਂਕਿ ਪਹਿਲਾਂ ਹੀ ਆਮ ਤੌਰ ਤੇ ਆਪਣੇ ਮਾਈਂਡ ਸੈਟ ਹੋ ਜਾਂਦਾ, ਕਰਨਲ ਸਾਹਿਬ ਦਾ ਕੇਸ ਹੈ, ਇਹੀ ਕੇਸ ਕਿਸੇ ਦੋਧੀ ਦਾ ਹੁੰਦਾ, ਕਿਸੇ ਮੋਚੀ ਦਾ ਹੁੰਦਾ, ਕਿਸੇ ਛੋਟੇ ਦੁਕਾਨਦਾਰ ਦਾ ਹੁੰਦਾ। ਹੁਣ ਮੀਡੀਆ 'ਚ ਹਾਈਪ ਕ੍ਰੀਏਟ ਹੋ ਗਈ ਹੈ। ਤੁਹਾਡੇ ਦਿਮਾਗ 'ਚ ਪਹਿਲੇ ਵੀ ਲੋਕ ਸਭਾ 'ਚ ਵੀ ਕੁਐਸਚਨ ਉੱਠ ਚੁੱਕਿਆ, ਵਿਧਾਨ ਸਭਾ 'ਚ ਉੱਠ ਚੁੱਕਿਆ, ਮੀਡੀਆ 'ਚ ਹਾਈਪ ਬਣ ਗਈ ਹੈ। ਅਜਿਹੇ 'ਚ ਪਹਿਲਾਂ ਹੀ ਜਦੋਂ ਮਾਈਂਡ ਡਿਸਾਈਡ ਹੋ ਜਾਂਦਾ ਹੈ ਇਸ ਤਰ੍ਹਾਂ ਦਾ, ਇਹਦੇ ਅਜਿਹੇ 'ਚ ਕਿਹੜਾ ਮੈਕੈਨਿਜ਼ਮ ਹੈ ਵੀ ਆਪਾਂ ਨਿਰਪੱਖ ਜਾਂਚ ਕਰਾਂਗੇ ਕਿ ਕਰਨਲ ਦੇ ਪੱਖ ਹੋਏਗਾ ਜਾਂ ਜਿਹੜੇ ਪੁਲਿਸ ਵਾਲੇ ਚਾਰ ਹੈ ਉਹਨਾਂ ਦੀ ਨਹੀਂ ਸੁਣਵਾਈ ਹੋਊਗੀ? ਇਹ ਇਹਦੇ ਬਾਰੇ ਕੀ ਮੈਕੈਨਿਜ਼ਮ ਹੈ?
ਦੇਖੋ, ਉਹੀ ਜਿਹੜਾ ਮੈਂ ਪਹਿਲਾਂ ਸਾਰਿਆਂ ਨੂੰ ਪਹਿਲਾਂ ਬੇਨਤੀ ਕੀਤੀ ਸੀ, ਸ਼ੁਰੂ 'ਚ ਹੀ ਕੀਤੀ ਸੀ ਵੀ ਇਹ ਬਾਇਸਿਸ ਨੂੰ ਰੂਲ ਆਊਟ ਕਰਨ ਲਈ ਸਾਇੰਟੀਫਿਕ ਇਨਵੈਸਟੀਗੇਸ਼ਨ ਦਾ ਸਹਾਰਾ ਲਿਆ ਜਾਂਦਾ ਹੈਗਾ। ਔਰ ਸਾਇੰਟੀਫਿਕ ਇਨਵੈਸਟੀਗੇਸ਼ਨ 'ਚ ਕਿਹੜੀਆਂ-ਕਿਹੜੀਆਂ ਚੀਜ਼ਾਂ ਆ ਜਾਂਦੀਆਂ ਨੇ? ਸੀ ਸੀ ਟੀ ਵੀ ਫੁਟੇਜ ਆ ਜਾਂਦੀ ਹੈ, ਉੱਥੋਂ ਦੀ ਮੋਬਾਈਲ ਦੀ ਕਵਰੇਜ ਆ ਜਾਂਦੀ ਹੈਗੀ, ਹਾਂਜੀ, ਉਹ ਸਾਰੀਆਂ ਚੀਜ਼ਾਂ ਨੂੰ ਔਰ ਪਲੱਸ ਜਿਸ ਤਰ੍ਹਾਂ ਇਹਨਾਂ ਨੇ ਪ੍ਰਸ਼ਨ ਕੀਤਾ ਵੀ ਆਇਆ ਟਾਈਮ ਲਾਈਨ ਦੇਖੀ ਜਾਊਗੀ ਵੀ ਕਿਹੜੇ ਡਾਕੂਮੈਂਟ ਤੇ ਕਦੋਂ ਕਿਹੜੀ ਚੀਜ਼ ਰਿਕਾਰਡ ਕੀਤੀ ਗਈ, ਵੀ ਆਇਆ ਰਿਕਾਰਡਿੰਗ 'ਚ ਤਾਂ ਨਹੀਂ ਕੋਈ ਡਿਲੇ ਸੀਗੀ, ਕੋਈ ਪਹਿਲਾਂ ਜਿਹੜਾ ਐਵੀਡੈਂਸ ਪਹਿਲਾਂ ਐਵੀਡੈਂਟ ਸੀਗਾ ਉਹਨੂੰ ਸਫਾ ਮਿਸਲ ਤੇ ਨਹੀਂ ਲਿਆ ਗਿਆ ਔਰ ਉਹ ਬਾਅਦ 'ਚ ਉਹਨੂੰ ਲਿਆ ਗਿਆ। ਇਹ ਸਾਰੀਆਂ ਚੀਜ਼ਾਂ ਤਾਂ ਹੀ SIT ਬਣਾਈ ਗਈ ਹੈਗੀ ਹੈ ਕਿ ਇਹ ਸਾਰੀਆਂ ਚੀਜ਼ਾਂ ਨੂੰ ਐਗਜ਼ਾਮਿਨ ਕਰਕੇ ਤੇ ਜੋ ਆਪਾਂ ਉਪਰਾਲਾ ਹੈਗਾ ਵੀ ਸੱਚਾਈ ਤੇ ਜਾਈਏ।
ਜਿਹੜੀ ਸੀਸੀਟੀਵੀ ਫੁਟੇਜ ਹੈ ਸਰ, ਜਿਹੜੀ ਸਾਨੂੰ ਦਿਖਾਈ ਗਈ, ਆਮ ਤੌਰ ਤੇ ਸੀਸੀਟੀਵੀ ਫੁਟੇਜ ਜਿਹੜੀ ਸੋਸ਼ਲ ਮੀਡੀਆ ਚੱਲ ਰਹੀ ਹੈ, ਉਹ ਇੱਕ ਐਂਗਲ ਦਿਖਾਇਆ ਜਾ ਰਿਹਾ ਦੋ ਜਾਂ ਢਾਈ ਮਿੰਟ ਦਾ।
SIT ਕੀ ਐਸਐਸਪੀ ਸਾਹਿਬ ਨੂੰ ਵੀ ਸੱਦੇਗੀ ਜੀ?
ਸ਼ੁਰੂਆਤ ਕਿੱਥੋਂ ਹੋਈ ਹੈ, ਉਹ ਕਿੱਥੋਂ ਲਵਾਂਗੇ ਆਪਾਂ ਕਲਿੱਪ?
ਦੇਖੋ, ਜਿਹੜਾ ਆਪਣਾ ਅ, ਅਦਾਰਾ ਸੀ ਐਫ ਐਸ ਐਲ ਦਾ ਹੈਗਾ, ਉਹ ਉਹਨਾਂ ਕੋਲੇ ਇਹੋ ਜਿਹੇ ਕਾਫੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਉਸ ਨੂੰ ਕੰਟੈਕਸਟ 'ਚ ਪਲੇਸ ਕਰ ਦਿੰਦੀਆਂ ਨੇ, ਹੈ ਨਾ। ਸੋਫਟਵੇਅਰ ਨਾਲ ਉਸ ਜਿਹੜੀ ਚੀਜ਼ 'ਚ ਕੋਈ ਚੀਜ਼ਾਂ ਨਹੀਂ ਦਿਖਦੀਆਂ ਹੁੰਦੀਆਂ, ਉਹ ਉਹਨਾਂ ਨੂੰ ਉਹਦੇ 'ਚੋਂ ਨੋਇਜ਼ ਵਾਸ਼ ਆਊਟ ਕਰਕੇ ਉਹ ਚੀਜ਼ਾਂ ਨੂੰ ਹੋਰ ਕਲੀਅਰ ਕਰ ਦਿੰਦੀਆਂ ਹੈਗੀਆਂ ਨੇ, ਹਨਾ। ਸੋ ਉਹ ਸਾਰਾ ਆਪਾਂ ਸੀ ਐਫ ਐਸ ਐਲ ਵਾਲੇ ਹੀ ਉਹ ਆਪਾਂ ਨੂੰ ਕਰਕੇ ਦੇਣਗੇ। ਪਲੱਸ ਪਲੱਸ ਹਾਂਜੀ, ਮੈਂ ਇੱਕ ਮਿੰਟ ਕੰਪਲੀਟ ਕਰ ਲਾਂ ਜੀ। ਤੇ ਪਲੱਸ ਜਿਹੜਾ ਅੱਜ ਅਸੀਂ ਇਹ ਨੰਬਰ ਦਿੱਤਾ ਪਝੱਤਰ ਜ਼ੀਰੋ ਤਿਰਾਸੀ ਤੇ ਡਬਲ ਜ਼ੀਰੋ ਤਿੰਨ ਸੌ ਬਤਾਲੀ, ਇਹ ਨੰਬਰ ਅਸੀਂ ਤਾਂ ਦਿੱਤਾ ਹੈਗਾ ਕਿ ਜਿਸ ਤਰ੍ਹਾਂ ਇਹਨਾਂ ਦਾ ਪ੍ਰਸ਼ਨ ਹੈਗਾ ਵੀ ਸ਼ਾਇਦ ਆਪਣੇ ਕੋਲੇ ਹੋ ਸਕਦਾ ਕਿ ਜਦੋਂ ਇਹ ਵਾਰਦਾਤ ਹੋਈ ਉੱਥੇ ਕਿਸੇ ਨੇ, ਅੱਜ ਕੱਲ੍ਹ ਹਰ ਇੱਕ ਬੰਦੇ ਕੋਲੇ ਕੈਮਰੇ ਹੈਗੇ ਨੇ, ਹੋ ਸਕਦਾ ਆਪਾਂ ਨੂੰ ਕੋਈ ਇਸ ਤਰ੍ਹਾਂ ਦੀ ਹੋਰ ਰਿਕਾਰਡਿੰਗ ਮਿਲ ਜੇ ਜਿਹੜੀ ਕਿ ਆਪਾਂ ਨੂੰ ਅ, ਇਹਦਾ ਦੂਜੇ ਪਾਸਿਓਂ ਐਂਗਲ ਦਿਖ ਜਵੇ ਕੀ ਹੈ।
ਸਰ, ਇਹ ਇਹ SIT ਕੀ ਐਸਐਸਪੀ ਪਟਿਆਲਾ ਨੂੰ ਵੀ ਬੁਲਾਏਗੀ ਜਾਂ ਉਹਨਾਂ ਇਨਵੈਸਟੀਗੇਸ਼ਨ ਅਫਸਰ ਜਿਨ੍ਹਾਂ ਨੇ ਨਹੀਂ ਕੀਤੀ ਉਹਨਾਂ ਨੂੰ ਵੀ ਤਲਬ ਕਰੇਗੀ?
ਬਿਲਕੁਲ ਬਿਲਕੁਲ ਬੁਲਾਏਗੀ ਜੀ, ਬਿਲਕੁਲ ਬੁਲਾਏਗੀ।
ਸਪੈਸੀਫਿਕਲੀ ਸਰ ਐਸਐਸਪੀ ਪਟਿਆਲਾ ਮੈਂ ਪੁੱਛ ਰਿਹਾ।
ਬਿਲਕੁਲ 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 ਬਿਲਕੁਲ।
ਸਰ, ਜਿਹੜੀ ਇੱਕ ਹੋਮ ਡਿਪਾਰਟਮੈਂਟ ਨੇ ਪੈਰਲਲ ਨਾਲ ਚਲਾਈ ਹੋਈ ਹੈ, ਉਹਦੀ ਕੋਆਰਡੀਨੇਸ਼ਨ ਹੋਏਗੀ SIT ਨਾਲ ਜਾਂ ਉਹ ਅਲੱਗ ਕਰੇਗੀ ਆਪਣਾ ਕੰਮ ਜੀ, ਜਿਹੜੀ ਹੋਮ ਸੈਕਟਰੀ ਨੇ ਕੀਤੀ ਹੋਈ ਹੈ ਜੀ?
ਕਮਿਸ਼ਨਰ।
ਨਹੀਂ, ਉਹ ਜਿਹੜੀ ਹੈਗੀ ਆ ਉਹ ਜੁਡੀਸ਼ੀਅਲ ਆਪਣਾ ਜਿਹੜੀ ਮੈਜਿਸਟਰੀਅਲ ਇਨਕੁਆਰੀ ਹੈ ਜੀ। ਮਨਿਸ਼ ਜਿਹੜੀ ਸਾਡੀ SIT ਹੈਗੀ ਆ, ਇਹਦਾ ਕੰਮ ਹੈਗਾ ਇਨਵੈਸਟੀਗੇਸ਼ਨ ਦਾ ਜੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਆ। ਤੇ ਉਹਨਾਂ ਨੇ ਮਜਿਸਟਰੀਅਲ ਜਿਹੜੀ ਇਨਕੁਆਰੀ ਹੁੰਦੀ ਆ, ਉਹਨਾਂ ਨੇ ਦੇਖਣਾ ਵੀ ਆਇਆ ਜਿਹੜੇ ਨੂੰ ਜਿੰਨੀ ਪਾਵਰ ਸੀਗੀ ਉਹਨਾਂ ਨੇ ਆਪਣੀ ਪਾਵਰ ਦਾ ਸਹੀ ਸਮੇਂ ਤੇ ਆ ਕੇ ਐਵੀਡੈਂਸ ਤਾਂ ਇੱਥੋਂ ਹੀ ਚੱਕਣਾ ਨਾ, ਤੇ ਆਪਾਂ ਦੀ ਇਹ ਡਿਊਟੀ ਬਣਦੀ ਆ ਕਿ ਆਪਾਂ ਐਵੀਡੈਂਸ ਨੂੰ ਮੌਕੇ ਤੇ ਚੱਕੀਏ ਤੇ ਉਹਨੂੰ ਕਲੈਕਟ ਕਰੀਏ ਤਾਂ ਕਿ ਸਪੋਜ਼ ਸੀਬੀਆਈ ਕੋਲੇ ਵੀ ਜਾਂਦਾ, ਉਹਨਾਂ ਕੋਲੇ ਐਵੀਡੈਂਸ ਤਾਂ ਹੋਵੇ ਨਾ ਜੀ। ਇਹ ਬੇਸਿਕ ਚੀਜ਼ਾਂ ਤਾਂ ਆਪਾਂ ਨੂੰ ਸਮੇਂ ਸਿਰ ਕਰਨੀਆਂ ਬਣਦੀਆਂ ਨੇ।
ਇਹ ਸਰ ਕੇਸ ਹੈ ਜਿਹੜਾ ਪੁਸ਼ਪਿੰਦਰ ਸਿੰਘ ਬਾਠ ਤੇ ਉਹਦੇ ਬੇਟੇ ਨੂੰ ਚਾਰ ਲੋਕਾਂ ਨੇ ਕੁੱਟਿਆ ਉਹ ਹੈ, ਜਾਂ ਕਰਨਲ ਨੂੰ ਚਾਰ ਇੰਸਪੈਕਟਰ ਨੇ ਕੁੱਟਿਆ ਉਹ ਹੈ? ਤੁਹਾਡੀ ਨਜ਼ਰ 'ਚ ਕੀ ਹੈ ਕੇਸ?
ਨਹੀਂ ਨਹੀਂ, ਆਪਾਂ ਇਹਦੇ ਬਾਰੇ ਕੋਈ ਵੀ ਪ੍ਰੀ ਕਨਸੀਵਡ ਨੋਸ਼ਨ ਨਾਲ ਨਹੀਂ ਜਾਂਦੇ ਜੀ। ਆਪਾਂ ਸਾਰੇ ਐਵੀਡੈਂਸ ਨੂੰ ਐਗਜ਼ਾਮਿਨ ਕਰਕੇ ਫੇਰ ਹੀ ਇੱਕ ਅ, ਨਤੀਜੇ ਤੇ ਪਹੁੰਚ ਪਾਵਾਂਗੇ ਵੀ ਆਹ ਵਾਕਿਆ ਹੋਇਆ ਜੀ। ਹਾਂਜੀ,
Thank you sir.
Thank you.
Sir, ਇੱਕ ਮਿੰਟ ਫੋਟੋ ਕਰ, ਸਰ, ਫੋਟੋ ਕਰਦਾ।
ਬੈਠੋ। ਹਾਂ, ਬੈਠੋ।
ਲਾਈਵ ਬੰਦ ਕਰਨਾ।
ਇੱਕ ਮਿੰਟ।
ਹੈਲੋ।